नाम रिंकी है जी। मैं रात में न्याणे लेके सो रही थी जी। जब उठे तो धमाके सी हुई बहुत ज़्यादा एकदम से, तो मैं न्याणे में लेके जल्दी भाजी गेट खोल के। मैं देखी इधर आग जल रही फिर पीछे, तो फिर मैं न्याणे लेके भाजी अपने जल्दी। मैं कहा, आंटी तुसी आओ, जल्दी बाहर आओ, जल्दी बाहर आओ, क्यों आग ज़्यादा थी। आंटी उधर बैठी थी बेचारों का क्यों दिमाग काम नहीं कर रहा था। फिर उन्हें भाजी जल्दी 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 उनने। फिर मुझे नहीं पता जी कैसे लगी कैसे नहीं लगी, करे मैं चाय बना रही थी जी। हाँ जी।
फिर कहाँ ले गए उनको?
अब उनको अस्पताल ले गए हैं जी। हाँ, पहले सरकारी में ले गए, फिर वहाँ से फिर रिफर कर दिया, रिफर कर दिया जी। हाँ जी।
ਮੋਰਿੰਡਾ ਦੇ ਵਾਰਡ ਨੰਬਰ 15 'ਚ ਇੱਕ ਘਰ 'ਚ ਬੀਤੀ ਸ਼ਾਮ ਜ਼ਬਰਦਸਤ ਧਮਾਕਾ ਹੋ ਗਿਆ, ਜਿਸ ਨਾਲ ਮਕਾਨ ਦੀਆਂ ਕੰਧਾਂ ਤੱਕ ਢਹਿ ਢੇਰੀ ਹੋ ਗਈਆਂ। ਇਹਨਾਂ 'ਚ ਇੱਕ 9 ਇੰਚ ਦੀ ਮਜ਼ਬੂਤ ਕੰਧ ਵੀ ਟੁਕੜੇ ਟੁਕੜੇ ਹੋ ਗਈ, ਜਿਸ ਦੇ ਟੁਕੜੇ ਕਾਫੀ ਦੂਰ ਤੱਕ ਫੈਲ ਗਏ। ਇਹਦੀ ਆਵਾਜ਼ ਦੂਰ ਦੂਰ ਤੱਕ ਸੁਣਾਈ ਦਿੱਤੀ, ਜਿਸ ਨਾਲ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਇਸ ਹਾਦਸੇ 'ਚ ਘਰ 'ਚ ਮੌਜੂਦ ਪਤੀ ਪਤਨੀ ਅੱਗ ਦੇ ਨਾਲ ਝੁਲਸ ਗਏ ਤੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੋਂ ਉਹਨਾਂ ਨੂੰ ਮੋਹਾਲੀ ਦੇ ਫੇਸ 6 ਦੇ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ। ਘਟਨਾ ਦੀ ਸੂਚਨਾ ਮਿਲਦਿਆਂ ਹੀ ਫਾਇਰ ਬ੍ਰਿਗੇਡ ਮੋਰਿੰਡਾ ਦੇ ਕਰਮਚਾਰੀ ਫਾਇਰ ਬ੍ਰਿਗੇਡ ਗੱਡੀਆਂ ਅਤੇ ਫਾਇਰ ਜੀਪ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਅੱਗ ਤੇ ਕਾਬੂ ਪਾਇਆ। ਹਾਲਾਂਕਿ ਪਰਿਵਾਰਕ ਮੈਂਬਰਾਂ ਅਤੇ ਗੁਆਂਢੀਆਂ ਦਾ ਕਹਿਣਾ ਹੈ ਕਿ ਧਮਾਕਾ ਸਿਲੰਡਰ ਦੇ ਫਟਣ ਦੇ ਨਾਲ ਹੋਇਆ ਹੈ, ਜਦਕਿ ਫਾਇਰ ਬ੍ਰਿਗੇਡ ਕਰਮੀਆਂ ਦਾ ਕਹਿਣਾ ਹੈ ਕਿ ਇਸ ਸੰਬੰਧੀ ਕੁਝ ਵੀ ਸਪਸ਼ਟ ਰੂਪ 'ਚ ਨਹੀਂ ਕਿਹਾ ਜਾ ਸਕਦਾ। ਉਧਰ ਗੁਆਂਢੀਆਂ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਜਿੱਥੇ ਮਕਾਨ ਦੀਆਂ ਦੀਵਾਰਾਂ ਤੱਕ ਢਹਿ ਢੇਰੀ ਹੋ ਗਈਆਂ, ਉੱਥੇ ਇੱਕ ਭਾਰੀ ਭਰਕਮ ਲੋਹੇ ਦਾ ਦਰਵਾਜ਼ਾ ਵੀ ਲਗਭਗ 10 ਫੁੱਟ ਦੀ ਦੂਰੀ ਉੱਤੇ ਜਾ ਡਿੱਗਿਆ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
नाम रिंकी है जी। मैं रात में न्याणे लेके सो रही थी जी। जब उठे तो धमाके सी हुई बहुत ज़्यादा एकदम से, तो मैं न्याणे में लेके जल्दी भाजी गेट खोल के। मैं देखी इधर आग जल रही फिर पीछे, तो फिर मैं न्याणे लेके भाजी अपने जल्दी। मैं कहा, आंटी तुसी आओ, जल्दी बाहर आओ, जल्दी बाहर आओ, क्यों आग ज़्यादा थी। आंटी उधर बैठी थी बेचारों का क्यों दिमाग काम नहीं कर रहा था। फिर उन्हें भाजी जल्दी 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 उनने। फिर मुझे नहीं पता जी कैसे लगी कैसे नहीं लगी, करे मैं चाय बना रही थी जी। हाँ जी।
फिर कहाँ ले गए उनको?
अब उनको अस्पताल ले गए हैं जी। हाँ, पहले सरकारी में ले गए, फिर वहाँ से फिर रिफर कर दिया, रिफर कर दिया जी। हाँ जी।
ਧਮਾਕਾ ਬਹੁਤ ਪਿਆ, ਧਮਾਕਾ। ਅਸੀਂ ਤਾਂ ਡਰ ਗਏ ਇੱਕ ਲਖਤ ਵੀ ਗੱਡੀਆਂ ਦਾ ਹੋ ਗਿਆ ਕਿਆ, ਕੋਈ ਛੱਤ ਗਿਰ ਗਈ, ਕਿਆ ਹੋ ਗਿਆ। ਉਹ ਤਾਂ ਬਾਹਰ ਜਦ ਰੌਲਾ ਪਿਆ, ਜਦ ਫਿਰ ਡੰਡ ਪਾਈ ਸਭ ਨੂੰ, ਆ ਜਾਓ ਭਾਈ, ਆ ਜਾਓ ਭਾਈ, ਇੱਕਣਾ ਹੋ ਗਈ, ਇੱਕਣਾ ਹੋ ਗਈ। ਅੰਦਰ ਤਾਂ ਗਏ ਹੀ ਨਹੀਂ, ਦੇਖੇ ਨਹੀਂ, ਕਹਿੰਦੇ ਸਿਲੰਡਰ ਫਟ ਗਿਆ, ਸਿਲੰਡਰ ਫਟ ਗਿਆ। ਹੁਣ ਇਹ ਨਹੀਂ ਪਤਾ ਵੀ ਕਿਆ ਕਰਿਆ ਇਹਨਾਂ ਨੇ, ਅੰਦਰ ਜਾ ਕੇ ਪਤਾ ਲੱਗੂਗਾ ਹੁਣ ਦੇਖਦੇ ਹਾਂ। ਹੈਂ, ਉਹ ਤਾਂ ਵਿਚਾਰੇ ਹਸਪਤਾਲ ਗਏ, ਲੈ ਗਏ ਤੁਸੀਂ, ਧੰਨਵਾਦ ਤੁਹਾਡਾ, ਬਹੁਤ ਕੁਛ ਕਰਿਆ ਤੁਸੀਂ ਉਹਨਾਂ ਵਾਸਤੇ। ਹਾਂ। ਠੀਕ ਹੈ ਵੀਰੇ।
ਸਾਨੂੰ ਸੂਚਨਾ ਪ੍ਰਾਪਤ ਹੋਈ ਹੈ ਜੀ, ਰੰਧਾਵਾ ਜਿੰਮ ਨੇੜੇ ਇੱਕ ਘਰ 'ਚ ਸਿਲੰਡਰ ਨੂੰ ਅੱਗ ਲੱਗ ਗਈ, ਜਿਹਦੀ ਪਾਲਣਾ ਕਰਦੇ ਹੋਏ ਅਸੀਂ ਮੌਕੇ 'ਤੇ ਫਾਇਰ ਟੈਂਡਰ ਲੈ ਕੇ ਪਹੁੰਚੇ ਜੀ। ਜੋ ਸਿਲੰਡਰ ਨੂੰ ਅੱਗ ਲੱਗੀ ਜੀ, ਅਸੀਂ ਉਹ ਸਿਲੰਡਰ ਨੂੰ ਅੱਗ ਬੰਦ ਕਰਕੇ ਸਿਲੰਡਰ ਬਾਹਰ ਕੱਢ ਲਿਆ। ਇੱਥੇ ਮਾਲਕਾਂ ਦੇ ਦੱਸਣ ਅਨੁਸਾਰ ਕੋਈ ਬਲਾਸਟ ਹੋਇਆ, ਸਿਲੰਡਰ ਹੋ ਸਕਦਾ ਜਾਂ ਕੁਝ ਹੋਰ ਹੋ ਸਕਦਾ, ਉਹਦੇ ਬਾਰੇ ਅਸੀਂ ਪੁਖਤਾ ਕੁਝ ਦੱਸ ਨਹੀਂ ਸਕਦੇ। ਬਲਾਸਟ ਹੋਣ ਕਰਕੇ ਘਰ ਦਾ ਕਾਫੀ ਨੁਕਸਾਨ ਹੋ ਗਿਆ ਜੀ। ਅੱਗ ਤੇ ਪੂਰਾ ਕਾਬੂ ਪਾ ਲਿਆ ਗਿਆ ਜੀ।
ਜਿਹੜਾ ਬਲਾਸਟ ਹੋਇਆ, ਉਹ ਕਾਹਦਾ ਹੋਇਆ ਜੀ ਪਤਾ ਕੁਛ?
ਬਲਾਸਟ ਦਾ ਦੱਸ ਨਹੀਂ ਸਕਦੇ ਜੀ ਕੁਝ ਕਾਹਦਾ ਹੋਇਆ ਜੀ।
ਜੀ, ਫਾਇਰ ਸਟੇਸ਼ਨ ਮੋਰਿੰਡਾ ਤੋਂ ਸੂਚਨਾ ਪ੍ਰਾਪਤ ਹੋਈ ਕਿ ਰੰਧਾਵਾ ਜਿੰਮ ਦੇ ਕੋਲੇ ਘਰੇ ਘਰ 'ਚ ਅੱਗ ਲੱਗੀ ਹੋਈ ਹੈ ਜੀ। ਸੂਚਨਾ ਦੀ ਪਾਲਣਾ ਕਰਦੇ ਹੋਏ ਅਸੀਂ ਫਾਇਰ ਟੈਂਡਰ ਲੈ ਕੇ ਤੁਰੰਤ ਪਹੁੰਚੇ ਜੀ। ਇੱਥੇ ਆ ਕੇ ਦੇਖਿਆ ਜੀ, ਸਿਲੰਡਰ ਨੂੰ ਅੱਗ ਪਈ ਹੋਈ ਸੀਗੀ ਜੀ। ਉਹ ਅਸੀਂ ਆਪਣਾ ਅੱਗ 'ਤੇ ਕਾਬੂ ਪਾ ਕੇ ਸਿਲੰਡਰ ਨੂੰ ਬਾਹਰ ਕੱਢ ਦਿੱਤਾ ਗਿਆ ਜੀ। ਕੁਝ ਕਹਿਣ 'ਚ ਵੀ ਆ ਰਿਹਾ ਜੀ ਕੁਝ ਫਟਿਆ ਗਿਆ ਜੀ, ਉਹ ਅਸੀਂ ਪੁਖਤਾ ਸਬੂਤ ਨਹੀਂ ਸਾਡੇ ਕੋਲ ਵੀ ਕੀ ਫਟਿਆ ਗਿਆ ਜੀ, ਉਹਦੇ ਬਾਰੇ ਅਸੀਂ ਕੁਝ ਦੱਸ ਨਹੀਂ ਜੀ ਸਕਦੇ। ਤੇ ਜੇ ਉਹ ਫਟਣ ਦੇ ਕਰਕੇ ਘਰ ਦਾ ਕਾਫੀ ਨੁਕਸਾਨ ਹੋ ਗਿਆ ਜੀ।
ਸਿਲੰਡਰ ਸਾਬਤ ਹੈ ਜੀ?
ਹਾਂਜੀ, ਸਿਲੰਡਰ ਅਸੀਂ ਸਾਬਤਾ ਬਾਹਰ ਕੱਢਤਾ ਜੀ।